ਨਮਸਕਾਰ ਜੀ। ਅੱਜ ਪਹਿਲੇ ਦਿਨ ਆਇਆ ਜੀ ਮੈਂ, ਜੁਆਇਨਿੰਗ ਤੋਂ ਬਾਅਦ ਪਹਿਲਾ ਦਿਨ ਹੈ। ਸਟਾਫ ਨਾਲ ਮਿਲਿਆ ਸਾਰਿਆਂ ਨਾਲ। ਸਟਾਫ ਬਹੁਤ ਵਧੀਆ ਹੈ ਸਾਰਾ ਹੀ। ਅਕਾਊਂਟੈਂਟ ਬਲਬੀਰ ਜੀ ਨੇ ਸਾਡੇ, ਬਾਕੀ ਲੋਕਲ ਮੁੰਡੇ ਜਿਹੜੇ ਜਾਣਨ ਵਾਲੇ ਮੈਨੂੰ, ਉਹਨਾਂ ਕੋਲੋਂ ਮੈਂ ਪੁੱਛਿਆ ਵੀ ਕੀ ਸਮੱਸਿਆ ਨੇ ਜ਼ਿਆਦਾ। ਸਮੱਸਿਆ ਮੇਨ ਦਾ ਤੇ ਪਤਾ ਲੱਗ ਹੀ ਗਿਆ। ਹੁਣ ਜਿੱਦਾਂ ਜਿੱਦਾਂ ਆਈ ਜਾਣਗੇ, ਸਾਰੇ ਲੋਕਾਂ ਦਾ ਹੱਲ ਕਰਾਂਗੇ। ਮੰਡੀਆਂ ਦਾ ਕੰਮ ਹੋ ਚੁੱਕਿਆ, ਇਹ ਤੇ ਮੇਰੇ ਖਿਆਲ ਨੈਕਸਟ ਸੀਜ਼ਨ 'ਚ ਹੀ ਆਪਾਂ ਦੇਖਾਂਗੇ ਹੁਣ ਕੀ ਹੈ। ਮਾੜਾ ਮੋਟਾ ਫੇਰਾ ਫਿਰ ਵੀ ਬਲਬੀਰ ਜੀ ਕਰਾਉਣਗੇ, ਕਹਿ ਰਹੇ ਵੀ ਇੱਕ ਤੁਹਾਡਾ ਰਾਊਂਡ ਮਰਾ ਦਿਆਂਗੇ। ਬਾਕੀ ਜੋ ਵੀ ਮੇਰੇ ਕੋਲੋਂ ਹੋਇਆ, ਦਿਲੋਂ ਮੈਂ ਕੰਮ ਕਰਾਂਗਾ। ਇਸ ਇਲਾਕੇ 'ਚ ਪਤਾ ਲੱਗੇਗਾ ਵੀ ਕੋਈ ਚੇਅਰਮੈਨ ਆ ਕੇ ਗਿਆ ਤੇ ਲੋਕਾਂ ਵਾਸਤੇ ਕੁਝ ਕਰਕੇ ਗਿਆ। ਸੁਨੇਹਾ ਹੈ ਜੀ, ਮੈਂ ਆ ਗਿਆ ਇੱਥੇ, ਮੈਂ ਪਤਾ ਹੀ ਹੈ ਸਾਰਿਆਂ ਨੂੰ। ਤੇ ਜਿੰਨੇ ਵੀ ਇਲਾਕੇ ਦੇ ਲੋਕੀ ਨੇ, ਜਿਨ੍ਹਾਂ ਨੂੰ ਕੋਈ ਸਮੱਸਿਆ ਹੈ, ਕੰਮ ਕਰਾਉਣਾ, ਕੋਈ ਲੀਗਲ ਕੰਮ, ਜੋ ਵੀ ਇਸ ਇਲਾਕੇ ਦਾ ਕੰਮ ਹੋਏਗਾ, ਮੇਰੇ ਕੋਲ ਆਉਣ, ਨੰਬਰ ਲੈਣ, ਸਟਾਫ ਕੋਲ ਵੀ ਨੰਬਰ ਪਿਆ ਦਾ, ਟੈਲੀਫੋਨ ਤੇ ਵੀ ਗੱਲ ਕਰ ਸਕਦੇ ਨੇ। ਬਾਕੀ ਮੈਂ ਸਭ ਤੋਂ ਵੱਡਾ ਸੁਨੇਹਾ ਇਹ ਦੇਣਾ ਚਾਹੁੰਦਾ, ਜਿਹੜੀ ਆਮ ਆਦਮੀ ਪਾਰਟੀ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇੱਕ ਚਲਾਇਆ, ਮੁਹਿੰਮ ਚਲਾਈ ਹੈ, ਉਹ ਸਾਰੇ ਨੌਜਵਾਨ, ਬਜ਼ੁਰਗ, ਮਾਤਾ, ਸਾਰੇ ਜਿੰਨੇ ਵੀ ਹੈ ਨਾ, ਸਾਰੇ ਸਾਥ ਦੇਣ ਗੌਰਮੈਂਟ ਦਾ ਤੇ ਦੱਸਣ ਕੌਣ ਕਰ ਰਿਹਾ। ਫਿਰ ਉੱਥੇ ਸਾਡੀ ਗੌਰਮੈਂਟ, ਪ੍ਰਸ਼ਾਸਨ, ਪੁਲਿਸ ਨੂੰ ਫੋਨ ਕਰੋ, ਮੈਨੂੰ ਦੱਸੋ, ਅਸੀਂ ਪੂਰਾ ਸਾਥ ਦਿਆਂਗੇ ਤੁਹਾਡਾ। ਇਹਨੂੰ ਜੜ੍ਹੋਂ ਖਤਮ ਕਰੋ ਪੰਜਾਬ 'ਚ ਨਸ਼ਿਆਂ ਨੂੰ। ਫਿਰ ਰੰਗਲਾ ਪੰਜਾਬ ਜਿਹੜਾ ਇੱਕ ਵਾਰ ਬਣ ਜੇ, ਜਿਹੜਾ ਇਹ ਸਾਨੂੰ ਬਜ਼ੁਰਗ ਸਾਡੇ ਦੱਸਦੇ ਸੀ ਕਿ ਪੰਜਾਬ 'ਚ ਲੋਕੀ ਇੱਦਾਂ ਦੇ ਰਹਿੰਦੇ ਰਹੇ ਆ, ਭੰਗੜੇ ਪੈਂਦੇ ਰਹੇ ਆ, ਕਬੱਡੀਆਂ ਖੇਡਣੀਆਂ, ਫੁੱਟਬਾਲ ਖੇਡਣਾ। ਸਾਡੇ ਨੇਤਾ ਜੀ ਜਿਹੜੇ ਆ ਲਾਲ ਚੰਦ ਜੀ, ਉਹ ਸਾਰੇ ਪਿੰਡਾਂ ਦੇ ਵਿੱਚ ਉਹਨਾਂ ਖੇਡਾਂ ਦਾ ਜਿਹੜਾ ਪ੍ਰਬੰਧ ਕੀਤਾ ਹੈ, ਸਟੇਡੀਅਮ ਬਣ ਰਹੇ ਨੇ। ਇੱਕ ਜਿੱਦਾਂ ਬੂਟਿਆਂ ਦੀ ਨਰਸਰੀ ਨੂੰ ਕਹਿੰਦੇ, ਇੱਕ ਖੇਡ ਨਰਸਰੀ ਜਿਹੜਾ ਮੁਹਿੰਮ ਚਲਾਈ ਹੈ, ਜਿਹੜੀ ਕਿ ਇਲਾਕੇ ਦੇ ਅੰਦਰ ਪਾਰ ਬਬਿਆਲ ਦੇ ਵਿੱਚ ਜਿਹੜਾ ਕਬੱਡੀ ਦਾ ਗਰਾਊਂਡ ਦਿੱਤਾ ਹੈ, ਗਰੋਟੇ 'ਚ ਬਾਕਸਿੰਗ ਦਾ, ਇੱਕ ਭੋਏ 'ਚ ਵੀ ਦਿੱਤਾ ਹੈ, ਇੱਕ ਨਰੋਟ ਜੈਮਲ ਸਿੰਘ 'ਚ ਵੀ ਕਬੱਡੀ ਦਾ ਦਿੱਤਾ ਹੈ। ਇੱਦਾਂ ਗੌਰਮੈਂਟ ਦੀ ਜਿਹੜੀ ਹੈ ਪੂਰੀ ਫੈਸਿਲਿਟੀਆਂ ਜਿਹੜੇ ਲੋਕਾਂ ਨੂੰ ਦੇ ਰਹੇ ਨੇ, ਤੇ ਇਹਨਾਂ ਦਾ ਸਾਥ ਦਿਓ ਤਾਂ ਕਿ ਫਿਰ ਆਪਾਂ ਰੰਗਲਾ ਪੰਜਾਬ ਬਣਾਈਏ। ਜੈ ਹਿੰਦ।